ਤੇ Ropar ਮਾਈਨਿੰਗ ਮਾਮਲੇ 'ਚ ਕੋਰਟ ਕਮਿਸ਼ਨਰ ਦੀ ਰਿਪੋਰਟ ਤੇ ਹੁਣ ਐਕਸ਼ਨ ਹੋਇਆ। ਹਾਈ ਕੋਰਟ ਨੇ ਜਾਂਚ 'ਚ ਅਣਗਹਿਲੀ ਵਰਤਣ ਵਾਲੇ ਪੁਲਿਸ ਅਫਸਰਾਂ ਦੇ ਖਿਲਾਫ ਕਾਰਵਾਈ ਦੇ ਹੁਕਮ ਦਿੱਤੇ ਨੇ। ਪੁਲਿਸ ਦੇ ਗ੍ਰਹਿ ਸਕੱਤਰ ਤੋਂ ਮੰਗੇ ਨੇ ਪੁਲਿਸ ਅਫਸਰਾਂ ਦੇ ਨਾਮ। ਪੰਦਰਾਂ ਮਾਰਚ ਨੂੰ ਅਗਲੀ ਸੁਣਵਾਈ ਦੇ ਦੌਰਾਨ ਹਲਫਨਾਮਾ ਦਾਇਰ ਕਰਨ ਨੂੰ ਕਿਹਾ ਗਿਆ। ਮਾਈਨਿੰਗ ਮਾਮਲੇ ਦੇ ਵਿੱਚ ਕੋਰਟ ਕਮਿਸ਼ਨਰ ਦੇ ਵੱਲੋਂ ਪੇਸ਼ ਰਿਪੋਰਟ ਦੇ ਵਿੱਚ ਗੈ ਹੈਰਾਨੀਜਨਕ ਖੁਲਾਸੇ ਹੋਏ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਦਰਜ ਮਾਮਲਿਆਂ ਦੇ ਵਿੱਚ ਸਿਰਫ ਇੱਕ ਹੀ ਦੋਸ਼ੀ ਨੂੰ ਸਜ਼ਾ ਹੋਈ ਸੀ। ਦੋ ਹਜ਼ਾਰ ਇੱਕੀ ਤੋਂ ਦੋ ਹਜ਼ਾਰ ਤੇਈ ਦੇ ਵਿੱਚ ਨਾਜਾਇਜ਼ ਮਾਈਨਿੰਗ ਮਾਮਲੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਨੂੰ ਸਜ਼ਾ ਨਹੀਂ ਹੋਈ। ਦੋ ਹਜ਼ਾਰ ਬਾਈ ਦੇ ਵਿੱਚ ਸਿਰਫ ਚਾਰ ਦੋਸ਼ੀਆਂ ਨੂੰ ਸਜ਼ਾ ਹੋਈ।
Ropar 'ਚ Illegal Mining ਨੂੰ ਲੈ ਕੇ ਲਗਾਤਾਰ ਹਾਈ ਕੋਰਟ ਸਖਤੀ ਦਿਖਾਉਂਦਾ ਰਿਹਾ ਹੈ। ਪਿਛਲੇ ਦਿਨਾਂ 'ਚ ਹਾਈ ਕੋਰਟ ਨੇ ਕੋਰਟ ਕਮਿਸ਼ਨਰ ਅਪਾਇੰਟ ਕਰਕੇ ਕਿਹਾ ਕਿ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ Ropar 'ਚ Illegal Mining ਹੁੰਦੀ ਜਾ ਰਹੀ ਹੈ। ਛੋਟੇ-ਮੋਟੇ ਟਰੱਕ ਡਰਾਈਵਰ ਜਾਂ ਟਿੱਪਰ ਡਰਾਈਵਰ ਹੀ ਫਸ ਰਹੇ ਨੇ, ਲੇਕਿਨ ਕੋਈ ਵੱਡਾ ਰਸੂਖਦਾਰ ਜੋ ਜਿਹਦੀ ਸ਼ਹਿ 'ਚ Illegal Mining ਚੱਲ ਰਹੀ ਹੈ, ਉਹ ਕੋਈ ਸਾਹਮਣੇ ਨਹੀਂ ਆ ਰਿਹਾ। ਔਰ ਇੰਨਾ ਹੀ ਨਹੀਂ, ਜਿੰਨੀ ਐਫ ਆਈ ਆਰਾਂ ਦਰਜ ਕੀਤੀਆਂ ਗਈਆਂ ਨੇ, ਉਹਦੇ ਵਿੱਚ ਕਨਵਿਕਸ਼ਨ ਰੇਟ, ਯਾਨੀ ਕਿ ਜਿਹੜੇ ਅਪਰਾਧੀ ਹੈਗੇ ਨੇ ਉਹਨਾਂ ਨੂੰ ਸਜ਼ਾ ਦਿਵਾਉਣਾ, ਜੇ ਦੇਖਿਆ ਜਾਵੇ ਤਾਂ ਬਹੁਤ ਹੀ ਘੱਟ ਕੇਸ ਇੱਦਾਂ ਦੇ ਸਾਹਮਣੇ ਆਏ ਨੇ ਜਿਹਦੇ 'ਚ ਅਪਰਾਧੀਆਂ ਨੂੰ ਸਜ਼ਾ ਹੋਈ ਹੈ। ਤਾਂ ਸਾਡੇ ਨਾਲ ਐਡਵੋਕੇਟ ਸ਼ਿਵਚਰਨ ਹੈਗੇ ਨੇ, ਜਿਹੜੇ ਕਿ ਇਸ ਪੂਰੇ ਕੇਸ ਨੂੰ ਲੈ ਕੇ ਹਾਈ ਕੋਰਟ ਆਏ ਨੇ।
ਇਹਦੇ ਵਿੱਚ ਕੀ ਹੈਗਾ ਸੀ ਜੀ, ਮੈਂ ਕੁਲਵੀਰ ਸਿੰਘ ਵੱਲੋਂ ਮੈਂ ਬੇਲ ਫਾਈਲ ਕੀਤੀ ਸੀ। ਕੁਲਵੀਰ ਸਿੰਘ ਤੇ ਐਲੀਗੇਸ਼ਨ ਆਇਆ ਸੀ ਕਿ he is the owner of the tipper. ਵੈਸੇ otherwise he is not named in the F I R. ਤੇ ਉਹਦੇ ਵਿੱਚ ਫਿਰ ਜੱਜ ਸਾਹਿਬ ਨੇ ਇਹ ਦੇਖਿਆ ਕਿ ਐਵੇਂ ਦੇ ਕੇਸ, ਜਿਹੜੇ ਮਾਈਨਿੰਗ ਵਾਲੇ ਕੇਸ ਨੇ, ਉਹ ਲਗਾਤਾਰ Ropar ਜ਼ਿਲ੍ਹੇ ਚੋਂ ਬਹੁਤ ਜ਼ਿਆਦਾ ਮਾਈਨਿੰਗ ਵਾਲੇ ਕੇਸ ਹਾਈ ਕੋਰਟ ਆ ਰਹੇ ਨੇ। ਤੇ ਜਿਨ੍ਹਾਂ ਵਿੱਚ ਫਿਰ ਜੱਜ ਸਾਹਿਬ ਨੇ ਕੋਰਟ ਕਮਿਸ਼ਨਰ ਅਪੁਆਇੰਟ ਕੀਤਾ ਵੇਨੂ ਗੋਪਾਲ ਜੋਹਰ ਜੀ ਨੂੰ। ਉਹਨਾਂ ਨੂੰ ਕਿਹਾ ਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਦਸ ਸਾਲਾਂ ਦੀ ਰਿਪੋਰਟ ਪੇਸ਼ ਕੀਤੀ ਜਾਏ, ਡਾਟਾ ਪੇਸ਼ ਕੀਤਾ ਜਾਏ ਕਿ ਜਿਹਦੇ ਵਿੱਚ ਕਿੰਨੀਆਂ ਐਫ ਆਈ ਆਰ ਹੋਈਆਂ ਤੇ ਉਹ 'ਤੇ ਕਿੰਨੀਆਂ ਕਨਵਿਕਸ਼ਨਾਂ ਹੋਈਆਂ ਤੇ ਕਿੰਨੀਆਂ ਐਕਵਿਟਲ ਹੋਈਆਂ। ਉਸ ਤੋਂ ਬਾਅਦ ਕੀ ਹੋਇਆ, ਵੇਨੂ ਗੋਪਾਲ ਜੋਹਰ ਜੀ ਜਿਹੜੇ ਕੋਰਟ ਕਮਿਸ਼ਨਰ ਨੇ, ਉਹਨਾਂ ਨੇ ਦਸ ਸਾਲ ਦਾ ਰਿਕਾਰਡ, ਜਿਹੜੀ ਤਿੰਨ ਸੌ ਅਠੱਤਰ ਪੇਜ ਦੀ ਰਿਪੋਰਟ ਹੈਗੀ, ਉਹ ਪੇਸ਼ ਕੀਤੀ ਕੋਰਟ 'ਚ। ਉਹਦੇ ਵਿੱਚ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਉਹਨਾਂ ਨੇ ਦੱਸਿਆ ਕਿ ਇੱਕ ਸੌ ਤਰਾਸੀ ਕੇਸਾਂ 'ਚ ਅਕਵਿਟਲ ਹੋਈਆਂ ਜੀ,
ਯਾਨੀ ਕਿ ਬਰੀ ਹੋ ਗਈ,
ਬਰੀ ਹੋ ਗਏ, ਤੇ ਜਿਹੜੇ ਇੱਕ ਸੌ ਸਤਾਈ ਕੇਸ ਹੈਗੇ ਉਹਦੇ 'ਚ ਕੈਂਸਲੇਸ਼ਨ ਰਿਪੋਰਟ ਫਾਈਲ ਕੀਤੀ ਗਈ ਹੈ ਪੁਲਿਸ ਵੱਲੋਂ। ਤੇ ਉਸ ਤੋਂ ਅਪਾਰਟ ਫਰੋਮ that,
ਮਤਲਬ cancellation report ਉਦੋਂ ਫਾਈਲ ਹੁੰਦੀ ਹੈ ਜਦੋਂ ਕਿ ਜਾਂਚ 'ਚ ਕੁਝ ਵੀ ਸਾਹਮਣੇ ਨਹੀਂ ਆਇਆ ਆਰੋਪੀਆਂ ਦੇ ਖਿਲਾਫ।
ਜੀ ਜੀ ਬਿਲਕੁਲ, ਤੇ ਅਪਾਰਟ ਫਰੋਮ that cases ਚੁਰੰਜਾ ਕੇਸਾਂ ਵਿੱਚ ਉਹਨਾਂ ਨੇ ਅਨਟ੍ਰੇਸੇਬਲ ਰਿਪੋਰਟ ਫਾਈਲ ਕੀਤੀ ਹੈ। ਇਹਦਾ ਮਤਲਬ ਕਿ ਉਹਦੇ 'ਚ ਕੋਈ ਰਿਜ਼ਲਟ ਹੀ ਨਹੀਂ ਆਇਆ ਤੇ ਅਕਿਊਜ਼ਡ ਦੋਸ਼ੀ ਪਕੜੇ ਹੀ ਨਹੀਂ ਗਏ।
ਮਤਲਬ ਕਿ ਜਿਹੜੀ ਐਫ ਆਈ ਆਰ ਦਰਜ ਹੋਈਆਂ ਸੀਗੀਆਂ, ਉਹਦੇ ਵਿੱਚ ਜਿਹੜੇ ਆਰੋਪੀ ਸੀਗੇ ਉਹ ਅੱਜ ਤੱਕ ਕਦੇ ਸਾਹਮਣੇ ਨਹੀਂ ਆ ਪਾਏ।
ਜੀ ਬਿਲਕੁਲ ਨਹੀਂ ਆਇਆ ਜੀ। ਇਹਨੂੰ ਹੀ ਦੇਖਦੇ ਹੋਏ ਮਾਨਨੀय ਹਾਈ ਕੋਰਟ ਨੇ ਹੋਮ ਸੈਕਟਰੀ ਨੂੰ ਜਵਾਬ ਫਾਈਲ ਕਰਨ ਵਾਸਤੇ ਕਿਹਾ ਜੀ। ਇਹ ਕਿਹਾ ਕਿ ਹਾਂ, That ਜਿਹੜੀ ਹੈਗੀਆਂ ਕਿ ਉਹਨੂੰ ਜਵਾਬ ਫਾਈਲ ਕਰਨ ਵਾਸਤੇ ਕਿਹਾ ਹੈ ਕਿ along with the affidavit uh, affidavit along with a copy of standing order procedure formulated in compliance of the above aforesaid direction in the Supreme Court, ਜਿਹੜੀਆਂ ਸੁਪਰੀਮ ਕੋਰਟ ਦੀਆਂ ਹਦਾਇਤਾਂ ਸੀ ਉਹਦੇ 'ਚ ਕੀ ਕੀਤਾ, and also indicate about the names and designation of the investigating officer who responsible for failure of the prosecution case and to apprise the court about the departmental action. ਇਹਦੇ ਵਿੱਚ ਦੋ ਹਜ਼ਾਰ ਚੌਦਾਂ ਤੋਂ ਤੇਈ ਤੱਕ ਜਿੰਨੇ ਵੀ ਕੇਸ ਰਜਿਸਟਰਡ ਕੀਤੇ ਗਏ ਮਾਈਨਿੰਗ ਦੇ, ਉਹਦੇ ਵਿੱਚ ਇੱਕ ਪਰਸੈਂਟ ਇੱਕ ਪਰਸੈਂਟ ਵੀ ਕਨਵਿਕਸ਼ਨ ਨਹੀਂ ਹੈਗੀ ਮੇਰੇ ਹਿਸਾਬ ਨਾਲ। ਤੇ ਤਦੀ ਮਾਨਨੀ ਹਾਈ ਕੋਰਟ ਨੇ ਇਹਦੇ ਵਿੱਚ ਡਾਇਰੈਕਸ਼ਨਾਂ ਦਿੱਤੀਆਂ ਹੋਮ ਸੈਕਟਰੀ ਨੂੰ ਕਿ ਹਾਂ, ਤੁਸੀਂ ਜਵਾਬ ਫਾਈਲ ਕਰੋ ਕਿ ਜਿਹੜੀਆਂ ਐਕਵਿਟਲਾਂ ਇੰਨੀਆਂ ਤੁਸੀਂ ਕੇਸ ਰਜਿਸਟਰ ਤੇ ਕਰ ਲੈਂਦੇ ਹੋ ਤੇ ਉਹਦੇ 'ਚ ਇੱਕ ਪਰਸੈਂਟ ਕਨਵਿਕਸ਼ਨ ਵੀ ਨਹੀਂ ਹੈਗੀ, ਤੇ ਉਹਨਾਂ ਦੇ ਅਗੇਂਸਟ ਤੁਸੀਂ ਕੀ ਕਾਰਵਾਈ ਕੀਤੀ ਹੈ ਜਿਹੜੇ ਇਨਵੈਸਟੀਗੇਟਿੰਗ ਅਫਸਰ ਹੈਗੇ।
ਹੁਣ ਇਹ ਸਾਰੀ ਜਾਣਕਾਰੀ ਅਗਲੀ ਸੁਣਵਾਈ ਨੂੰ ਕਦੋਂ ਕਦੋਂ ਹੋਏਗੀ ਅਗਲੀ ਸੁਣਵਾਈ?
ਇਹ ਪੰਦਰਾਂ ਮਾਰਚ ਨੂੰ ਕੇਸ ਲੱਗਿਆ ਹੋਇਆ ਜੀ ਤੇ ਅਗਲੀ ਪੰਦਰਾਂ ਮਾਰਚ ਨੂੰ ਹੋਮ ਸੈਕਟਰੀ ਨੇ ਜਵਾਬ ਫਾਈਲ ਕਰਨਾ ਜੀ।
ਹੁਣ ਪੰਦਰਾਂ ਮਾਰਚ ਨੂੰ ਇਹ ਸਾਰੀ ਜਾਣਕਾਰੀ ਪੰਜਾਬ ਸਰਕਾਰ ਨੂੰ ਹਾਈ ਕੋਰਟ ਨੂੰ ਦੇਣੀ ਹੋਊਗੀ। ਉਸ ਤੋਂ ਬਾਅਦ ਹਾਈ ਕੋਰਟ ਅਗਲੇ ਨਿਰਦੇਸ਼ ਜਾਰੀ ਕਰ ਸਕਦਾ ਹੈ। ਕੈਮਰਾਮੈਨ ਬੰਨੀ ਚੌਹਾਨ ਦੇ ਨਾਲ ਪ੍ਰੀਤ ਮਹਿਤਾ, PTC News, Chandigarh.